ਬੈਂਗਣ ਵਿੱਚ ਫਲਾਂ ਅਤੇ ਲਗਰਾਂ ਵਿੱਚ ਮੋਰੀ ਕਰਨ ਵਾਲੀ ਸੁੰਡੀ। ਇਸ ਸੁੰਡੀ ਦੇ ਪਤੰਗੇ ਦੇ ਅਗਲੀ ਜੋੜੀ ਖੰਭਾਂ ਦਾ ਰੰਗ ਚਿੱਟਾ ਹੁੰਦਾ ਹੈ, ਜੋ ਬਹੁਤ ਸਾਰੇ ਕਾਲੇ, ਪੀਲੇ ਅਤੇ ਫਿੱਕੇ ਫੂਰੇ ਧੱਬਿਆਂ ਨਾਲ ਸਜੇ ਹੋਏ ਹੁੰਦੇ ਹਨ। ਪਤੰਗੇ ਦੀ ਧੌਣ ਅਤੇ ਧੜ ਦੋਹਾਂ ਤੇ ਹੀ ਫੂਰੇ ਜਾਂ ਕਾਲੇ ਧੱਬੇ ਹੁੰਦੇ ਹਨ। ਪੂਰੀ ਪਲੀ ਸੁੰਡੀ ਦਾ ਸਿਰ ਭੂਰਾ ਅਤੇ ਸਰੀਰ ਦੀ ਉੱਪਰਲੀ ਸਤਹ ਫਿੱਕੇ ਗੁਲਾਬੀ ਰੰਗ ਦੀ ਹੁੰਦੀ ਹੈ। ਇਹ ਸੁੰਡੀ ਤਾਜ਼ੀਆਂ ਲਗਰਾਂ ਜਾਂ ਵੱਡੇ ਪੱਤਿਆਂ ਦੀਆਂ ਡੰਡੀਆਂ ਜਾਂ ਵਿਚਕਾਰਲੀਆਂ ਨਾੜੀਆਂ ਵਿੱਚ ਵੜ ਜਾਂਦੀ ਹੈ। ਕਾਣੀਆਂ ਲਗਰਾਂ ਮੁਰਝਾ ਕੇ ਹੇਠਾਂ ਲਮਕ ਜਾਂਦੀਆਂ ਹਨ। ਫੁੱਲ ਲੱਗਣ ਸਾਰ ਇਹ ਸੁੰਡੀ ਫੁੱਲ, ਡੋਡੀਆਂ ਅਤੇ ਫਲਾਂ ਵਿੱਚ ਵੜ ਜਾਂਦੀ ਹੈ। ਫੁੱਲਾਂ ਦੀਆਂ ਡੋਡੀਆਂ ਝੜ ਅਤੇ ਫਲਾਂ ਵਿੱਚ ਬਹੁਤ ਸਾਰੀਆਂ ਮੋਰੀਆਂ ਹੁੰਦੀਆਂ ਹਨ। ਇਹ ਸੁੰਡੀ ਜੁਲਾਈ ਤੋਂ ਸਤੰਬਰ ਤੱਕ ਜ਼ਿਆਦਾ ਨੁਕਸਾਨ ਕਰਦੀ ਹੈ। ਰੋਕਥਾਮ: ਖੇਤ ਵਿੱਚ ਪਨੀਰੀ ਜਲਦੀ ਮਾਰਚ, ਅਪ੍ਰੈਲ ਜਾਂ ਦੇਰ ਨਾਲ ਜੁਲਾਈ ਮਹੀਨੇ ਹੀ ਲਾਓ। ਸੰਕਰਮਿਤ ਫਲਾਂ ਅਤੇ ਪੌਦਿਆਂ ਨੂੰ ਹਟਾਓ ਅਤੇ ਨਸ਼ਟ ਕਰੋ। ਪਤੰਗੇ ਨੂੰ ਫੜਨ ਲਈ ਫੇਰੇਮੋਨ ਟ੍ਰੈਪ ਦੀ ਵਰਤੋਂ ਕਰੋ। ਸੁੰਡੀ ਦੇ ਹਮਲੇ ਦੇ ਲੱਛਣ ਦਿਖਾਈ ਦੇਣ ਤੇ ਅੱਸੀ ਮਿਲੀਲੀਟਰ ਕਲੋਰੈਂਟਰਾਨੀਲੀਪ੍ਰੋਲ ਅਠਾਰਾਂ ਦਸ਼ਮਲਵ ਪੰਜ ਐਸ ਸੀ ਜਾਂ ਅੱਸੀ ਗ੍ਰਾਮ ਐਮਾਮੇਕਟਿਨ ਬੈਂਜੋਏਟ ਪੰਜ ਐਸ ਜੀ ਜਾਂ ਇੱਕ ਸੌ ਮਿਲੀਲੀਟਰ ਫੇਨਵੈਲਰੇਟ ਵੀਹ ਈਸਵੀ ਸੀ ਨੂੰ ਇੱਕ ਸੌ ਤੋਂ ਇੱਕ ਸੌ ਪੱਚੀ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਤਿੰਨ ਚਾਰ ਵਾਰ ਬਦਲਵੇਂ ਛਿੜਕਾਅ ਚੌਦਾਂ ਦਿਨਾਂ ਦੇ ਅੰਤਰ ਤੇ ਕਰੋ। ਸਪਰੇਅ ਤੋਂ ਬਾਅਦ ਐਮਾਮੇਕਟਿਨ ਬੈਂਜੋਏਟ ਲਈ ਤਿੰਨ ਦਿਨ ਅਤੇ ਕਲੋਰੈਂਟਰਾਨੀਲੀਪ੍ਰੋਲ ਲਈ ਸੱਤ ਦਿਨ ਤੱਕ ਫਲ ਨਾ ਤੋੜੋ। ਛਿੜਕਾਅ ਕਰਨ ਤੋਂ ਪਹਿਲਾਂ ਪੱਕੇ ਬੈਂਗਣ ਤੋੜ ਲਵੋ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।